ਕੱਲ ਮੈਨੂੰ ਸਾਡੇ ਵਾਲਾ ਕੁੱਤਾ ਕਹਿੰਦਾ, ਜਦੋਂ ਦਾ ਕਹਿੰਦਾ ਤੁਹਾਡੀ ਨਵੀਂ ਪੀੜ੍ਹੀ ਦਾ ਵਿਆਹ ਹੋਣ ਲੱਗਿਆ, ਕਹਿੰਦਾ ਮੇਰਾ ਤਾਂ ਕੁੰਡਾ ਹੋ ਗਿਆ। ਮੈਂ ਕਿਹਾ ਸਾਡਾ ਤਾਂ ਹੋਣਾ ਸੀ ਵੀ ਪੈਸੇ ਲੱਗ ਗਏ, ਤੇਰਾ ਕਾਹਦੇ ਨਾਲ ਕੁੰਡਾ ਹੋ ਗਿਆ? ਕਹਿੰਦਾ ਤੇਰੀ ਵਹੁਟੀ ਕਹਿੰਦਾ ਗਿਣ ਗਿਣ ਕੇ ਰੋਟੀਆਂ ਲਾਉਂਦੀ ਆ, ਚਾਰ ਭਾਪੇ ਦੀਆਂ, ਪੰਜ ਮੰਮੀ ਦੀਆਂ, ਤਿੰਨ ਤੇਰੇ ਭਾਈ ਦੀਆਂ, ਤਿੰਨ ਤੇਰੀਆਂ, ਕਹਿੰਦਾ ਇੱਕ ਮੇਰੀ। ਜੇ ਕਹਿੰਦਾ ਤੁਸੀਂ ਦਾਰੂ ਦੂਰੂ ਪੀਤੀ ਚ ਵੱਧ ਖਾ ਜਾਂਦੇ ਹੋ, ਕਹਿੰਦਾ ਮੇਰਾ ਤਾਂ ਕੁੰਡਾ ਹੋ ਜਾਂਦਾਗਾ। ਕੱਲ ਮੈਂ ਬਸੋਡੇ ਬਾਹਰ ਗਿਓ ਝਾਕੀ ਜਾਵਾਂ ਵੀ ਇੱਕ ਅੱਧੀ ਰੋਟੀ ਇੱਧਰ ਸਿੱਟਣਗੇ, ਮੈਂ ਖਾਊਂਗਾ। ਅੱਗੇ ਸੋਡੇ ਵਾਲੀ ਬੁੜੀ ਸੀਗੀ, ਉਹ ਪਹਿਲੇ ਡੱਬਾ ਭਰ ਕੇ ਰੋਟੀਆਂ ਦਾ ਰੱਖ ਦਿੰਦੀ ਤੇ ਮੈਂ ਆਪਦੇ ਯਾਰਾਂ ਦੋਸਤਾਂ ਨੂੰ ਖਵਾਉਂਦਾ, ਨਾਲੇ ਆਪ ਖਾਂਦਾ। ਮੈਂ ਕਹਿੰਦਾ ਬਾਕੀ ਕੱਲ੍ਹ ਨੂੰ ਖਾ ਲਾਂਗੇ, ਰੋਟੀਆਂ ਤਾਂ ਵਾਧੂ ਆ। ਕੱਲ ਜਦੋਂ ਮੈਂ ਨੰਬਰਦਾਰਾਂ ਦੇ ਬਾਹਰ ਕੇ ਟੱਪਿਆ ਜਾਵਾਂ, ਉਹਨਾਂ ਦੇ ਕੁੱਤੇ ਨੇ ਵੀ ਮੈਨੂੰ ਚਹੇੜ ਕਰਤੀ। ਕਹਿੰਦਾ ਤੇਰੇ ਮਾਲਕ ਦਾ ਵਿਆਹ ਹੋ ਗਿਆ। ਮੈਂ ਕਿਹਾ ਤੈਨੂੰ ਕਿਵੇਂ ਪਤਾ? ਕਹਿੰਦਾ ਲੱਕ ਜਾ ਬਾਲੀ ਸੁੱਕਿਆ ਹੋਇਆਗਾ। ਮੈਂ ਆਖਿਆ ਮੇਰਾ ਤਾਂ ਲੱਕ ਸੁੱਕਣਾ ਸੀ, ਮੇਰੇ ਮਾਲਕ ਦਾ ਵੀ ਲੱਕ ਸੁੱਕ ਗਿਆ। ਅੱਗੇ ਮੈਂ ਸਾਰੇ ਕੁੱਤਿਆਂ ਨੂੰ ਸੱਦ ਲੈਂਦਾ ਸੀ, ਆਪਦੇ ਲਿਹਾਜ਼ੀਆਂ ਨੂੰ, ਸਾਰੇ ਮਿਲ ਕੇ ਰੋਟੀਆਂ ਖਾਂਦੇ, ਨਾਲੇ ਮੌਜ ਕਰਦੇ। ਮੇਰੇ ਮਾਲਕ ਦੀ ਤਾਂ ਲਿਹਾਜ਼ ਟੁੱਟਣੀ।